ਫਿਰੋਜ਼ਪੁਰ 'ਚ ਫਿਰ ਹੋਇਆ ਗੁੰਡਾਗਰਦੀ ਦਾ ਨੰਗਾ ਨਾਚ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇੱਕ ਪਰਿਵਾਰ ਦੀ ਕੀਤੀ ਗਈ ਕੁੱਟਮਾਰ। ਮੌਕੇ ਦੀ ਸੀਸੀਟੀਵੀ ਆਈ ਸਾਹਮਣੇ, ਮਾਮਲਾ ਪਹੁੰਚਿਆ ਪੁਲਿਸ ਕੋਲ। ਫਿਰੋਜ਼ਪੁਰ ਅੰਦਰ ਗੁੰਡਾਗਰਦੀ ਦੀਆਂ ਘਟਨਾਵਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਯਾਰੇ ਸ਼ਾਹ ਵਾਲਾ ਤੋਂ ਸਾਹਮਣੇ ਆਇਆ, ਜਿੱਥੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇੱਕ ਪਰਿਵਾਰ ਦੇ ਘਰ ਭੰਨਤੋੜ ਕਰਦਿਆਂ ਕੁੱਟਮਾਰ ਕੀਤੀ ਗਈ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ।
ਸਰ, ਅਸੀਂ ਪੈਸੇ ਲੈਣੇ ਆ ਉਹਨਾਂ ਕੋਲੋਂ, ਤਕਰੀਬਨ 5 ਤੋਂ 6 ਲੱਖ ਰੁਪਇਆ ਬਣਦਾ ਹੈ। ਉਹਨਾਂ ਦੀ ਲੜਕੀ ਆਈਲੈਟਸ ਕਰਦੀ ਸੀ, ਉਹਨਾਂ ਵਾਸਤੇ ਉਹਨਾਂ ਦੀ ਮਦਰ, ਜਿਸ ਦਾ ਨਾਮ ਜਸਪ੍ਰੀਤ ਕੌਰ ਹੈ, ਉਸਨੇ ਪੈਸੇ ਲਏ ਸੀ ਮੇਰੇ ਹਸਬੈਂਡ ਕਿ ਤੂੰ ਆਪਣੇ ਕੋਲੋਂ ਖਰਚਾ ਕਰ ਦੇ, ਜਦੋਂ ਸਾਡੀ ਕੁੜੀ ਨੇ ਆਈਲੈਟਸ ਕਰ ਲਈ, ਅਸੀਂ ਬਾਹਰ ਭੇਜ ਕੇ ਸਾਰੇ ਪੈਸੇ ਵਾਪਸ ਕਰ ਦੇਵਾਂਗੇ। ਬਟ ਹੁਣ ਉਹ ਕਹਿੰਦੇ ਅਸੀਂ ਆਪਣੀ ਕੁੜੀ ਨੂੰ ਬਾਹਰ ਵੀ ਨਹੀਂ ਭੇਜਣਾ ਤੇ ਪੈਸੇ ਵੀ ਵਾਪਸ ਨਹੀਂ ਕਰਨੇ। ਪੈਸੇ ਜਦੋਂ ਅਸੀਂ ਮੰਗੇ, ਉਹਨਾਂ ਕੋਲੋਂ ਡਿਮਾਂਡ ਕੀਤੀ, ਕੁੜੀ ਵੀ ਕਹਿੰਦੀ ਹੈ ਕਿ ਇਹਨਾਂ ਦੇ ਪੈਸੇ ਜਿਹੜੇ ਬਣਦੇ ਦਿਓ ਤੇ ਮਾਮਲਾ ਰਫਾ ਦਫਾ ਕਰੋ। ਮੈਂ ਨਾ ਉਹਨਾਂ ਨਾਲ ਕੋਈ ਰਿਸ਼ਤਾ ਰੱਖਦੀ ਹਾਂ, ਨਾ ਮੇਰਾ ਰਿਸ਼ਤਾ ਉਹਨਾਂ ਨਾਲ ਹੈ, ਮੇਰਾ ਰਿਸ਼ਤਾ ਤੁਹਾਡੇ ਨਾਲ ਹੀ ਹੈ। ਤੇ ਬਟ ਸਰ, ਉਹਨਾਂ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਜਦੋਂ ਸਰ ਅਸੀਂ ਪੈਸੇ ਦੁਬਾਰਾ ਪੁੱਛੇ ਤੇ ਇਸ ਵਜ੍ਹਾ ਕਰਕੇ ਲੜਾਈ ਝਗੜਾ ਹੋਇਆ। ਉਲਟਾ ਸਗੋਂ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ, ਸਾਡੇ ਤੇ ਹਮਲਾ ਕੀਤਾ। ਸਾਡਾ ਬੈਕ ਸਾਈਡ ਦਾ ਕੈਮਰਾ ਸਾਜਨਪ੍ਰੀਤ ਸਿੰਘ ਤੇ ਸਤਨਾਮ ਸਿੰਘ ਨੇ ਵੀ ਭੰਨ ਦਿੱਤਾ। ਕੁੱਲ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ, ਜੋ ਵੀ ਪਰਚਾ ਉਹਨਾਂ ਤੇ ਬਣਦਾ, 452 ਬਣਦੀ ਹੈ। ਸ਼ਰੇਆਮ ਘਰੇ ਆ ਕੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਦੇ ਰਿਕਾਰਡਿੰਗ ਸਭ ਕੁਝ ਹੋਣਾ ਚਾਹੀਦਾ, ਬਟ
ਸਰ, ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਹਾਂਜੀ।
ਅਸੀਂ ਪਿੰਡ ਯਾਰੇ ਸ਼ਾਹ ਦੇ ਰਹਿਣ ਵਾਲੇ ਆ। ਸਰ, ਥੋੜਾ ਦੇਰ ਪਹਿਲਾਂ ਤੁਹਾਨੂੰ ਦੱਸਿਆ ਜੀ, ਜੋ ਸਵੇਰੇ ਕੁਝ ਕ੍ਰਿਮੀਨਲ ਬੰਦਿਆਂ ਨੇ ਸਾਡੇ ਤੇ ਹਮਲਾ ਕੀਤਾ, ਸਾਡੇ ਘਰ ਪਰਿਵਾਰ ਤੇ। ਸਰ, ਦਰਵਾਜ਼ਾ ਤੋੜਦੇ ਰਹੇ ਆ, ਜਿਸ ਦੇ ਰਿਗਾਰਡਿੰਗ ਅਸੀਂ ਸਰ 112 ਤੇ ਦਰਖਾਸਤ ਵੀ ਦਿੱਤੀ ਸੀ। ਉਸ ਦੇ ਸਬੰਧ ਵਿੱਚ ਸਰ 112 ਦੇ ਕਰਮਚਾਰੀ ਆਏ ਤਾਂ ਹੈਗੇ ਆ, ਲੇਕਿਨ ਉਹਨਾਂ ਨੇ 3 ਵਜੇ ਦਾ ਸਾਨੂੰ ਸਮਾਂ ਦੇ ਦਿੱਤਾ ਸੀ। 3 ਵਜੇ ਦਾ ਜਦ ਸਮਾਂ ਦਿੱਤਾ ਗਿਆ ਸਰ, ਅਸੀਂ ਉਸ ਪਾਸੇ ਆਏ ਤੇ ਉਹਨਾਂ ਨੇ ਸਾਡੇ ਕੀ ਕੀਤਾ ਵੀ ਕੈਮਰੇ ਤੋੜ ਦਿੱਤੇ। ਔਰ ਸਰ, ਉਹਨਾਂ ਨੇ ਹੋਰ ਨਾ ਬੰਦੇ ਬੁਲਾ ਕੇ ਰੱਖੇ ਹੋਏ ਆ ਵੀ ਇਹਨਾਂ ਨੂੰ ਇਸ ਪਿੰਡ ਦੇ ਵਿੱਚ ਰਹਿਣ ਨਹੀਂ ਦੇਣਾ, ਵੀ ਕਿਸੇ ਪ੍ਰਕਾਰ ਦਾ ਵੀ ਅਸੀਂ ਜੋ ਮਰਜ਼ੀ ਹੋ ਜੇ, ਇਹਨਾਂ ਦਾ ਜਾਨੀ ਮਾਲੀ ਨੁਕਸਾਨ ਕਰਕੇ ਹੀ ਰਵਾਂਗੇ। ਅਸੀਂ ਮਾਨਯੋਗ ਸਰਦਾਰ ਐਸਐਸਪੀ ਸਾਹਿਬ ਭੁਪਿੰਦਰ ਸਿੰਘ ਜੀ ਉਹਨਾਂ ਕੋਲ ਇੱਕ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ।